ਆਕੇ ਨਾ ਸੁਣੋ ਫਾਰਮਲ ਫਾਰਮਲ ਦਾਦੀ ਤਸਦੀਪੇ ਨੂੰ ਲੈ ਕੇ ਕੀ ਹੋਣਾ ਸੱਤਖੰਡ ਸੱਤਖੰਡ ਨਮਸਕਾਰ ਕਰਨ ਆਇਆ ਸੀ ਜੀ ਤੇ ਮੈਂ ਸਿੰਘ ਸਾਹਿਬ ਕੋ ਮੇਰਾ ਫਰਜ਼ ਵੀ ਬਣਦਾ ਪਰ ਪ੍ਰਧਾਨ ਜੀ ਇਹ ਤੁਹਾਡੇ ਦਿਸਪਲੇ ਤੇ ਵਾਪਸ ਲੈਣ ਦੀ ਗੱਲ ਉਹ ਗੱਲਾਂ ਉਹ ਜਿਹੜਾ ਮੈਂ ਦੇਣਾ ਸੀ ਦੇ ਦਿੱਤਾ ਇਹ ਹੁਣ ਪਾਰਕਿੰਗ ਕਮੇਟੀ ਵਾਲੋ 18 ਮਾਰਚ ਨੂੰ ਕਮੇਟੀ ਸ਼ੁਰੂ ਕਰਦਾ ਪਾਰਕਿੰਗ ਮਾਰਕਿੰਗ ਕਮੇਟੀ ਨੇ ਦੇਖਣਾ ਆ ਉਹ ਪਾਰਕਿੰਗ ਕਮੇਟੀ ਕੀ ਕਰਦੀ ਉਹ ਉਹਨਾਂ ਦਾ ਆਪਣੇ ਪੈਰੋਗੋਟ ਜੇ ਵਰਕਿੰਗ ਕਮੇਟੀ ਨੇ ਤੁਹਾਨੂੰ ਅਸਤੀਫਾ ਵਾਪਸ ਲੈਣ ਲਈ ਕਿਹਾ ਫਿਰ ਚਲੋ ਫਿਰ ਮੈਂ ਸੋਚੂਗਾ ਫਿਰ ਮੈਂ ਵਾਪਸ ਤਾਂ ਮੈਂ ਲੈਣਾ ਨੀਗਾ ਇਹ ਤਾਂ ਪੱਕੀ ਗੱਲ ਆ ਪਰ ਪ੍ਰਧਾਨ ਜੀ ਇਹ ਗੱਲਬਾਤ ਤੁਹਾਨੂੰ ਮਨਾਉਣ ਦੀ ਕੋਸ਼ਿਸ਼ ਹੈ ਜਿਹੜੀ ਆ ਕਿ ਕਿਤੇ ਜਾ ਰਹੇ ਆ ਰਸਤੇ ਪਹੁੰਚੇ ਸਰ ਫਿਕਰ ਮਜੀਠਿਆ ਵੀ ਜੀ ਕੀ ਗੱਲਬਾਤ ਕਮੇਟੀ ਵੀ ਪਹੁੰ ਕਹਿੰਦੇ ਗਵੀਰ ਸਿੰਘ ਵੀ ਪਹੁੰਚੇ ਚਲੋ ਮੈਂ ਤਾਂ ਮੇਰੇ ਬਾਤ ਕਰਦਾ ਸਾਰਿਆਂ ਦਾ ਜਿਹੜੇ ਮੇਰੇ ਤੇ ਯਕੀਨ ਕਰਦੇ ਆ ਪਰ ਮੈਂ ਜਿਹੜਾ ਬੇਨਤੀ ਕਹੀ ਆ ਇਹ ਕਿਉਂਕਿ ਮੈਂ ਤਾਂ ਦੇ ਚੁੱਕਾ ਹਸਤੀ ਭਾਈ ਹੁਣ ਵਰਕਿੰਗ ਕਮੇਟੀ ਆਪਣੇ ਐਗਜ਼ੀਕਟਿਵ ਕਮੇਟੀ ਦੇਖੂਗੀ ਐਸਜੀਪੀਸੀ ਦੀ ਕੀ ਕਰਨਾ ਉੱਤੇ ਪ੍ਰਧਾਨ ਜੀ ਹੁਣ ਚਰਚਾ ਆਵੇਂ ਇਹ ਵੀ ਉੱਠਦੀ ਆ ਕਿ ਜਹੇਦਾਰਤੀ ਵੀ ਪ੍ਰਧਾਨ ਜੀ ਇਸ ਜਿਹੜੀ ਖਾਲੀ ਹੋ ਸਕਦੀ ਜੋ ਚਰਚਾਵਾ ਨੇ ਉਹ ਚਰਚਾਵਾ ਕਾ ਨੂੰ ਅਮੇ ਕਰੀ ਜਾਂਦੇ ਜਿਹੜੀ ਗੱਲੇ ਨੇ ਉਹਨੂੰ ਆਪਾਂ ਚਰਚਾ ਬਣਾ ਲਏ ਨੇ ਕੋਈ ਚਰਚਾ ਨਹੀਂ ਇਦਾਂ ਦੀ ਗੱਲ ਆ ਰਹੀ ਆ ਜੀ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਬਿਲਕੁਲ ਇੰਨਾ ਹੀ ਬੋਲ ਕੇ ਦੱਸ ਦੋ ਫਾਰਮਲ ਫਾਰਮਲ ਦਾਦੀ ਤਸਦੀਪੇ ਨੂੰ ਲੈ ਕੇ ਕੀ ਹੋਣਾ ਸੱਤਖੰਡ ਸੱਤਖੰਡ ਨਮਸਕਾਰ ਕਰਨ ਆਇਆ ਸੀ ਜੀ ਤੇ ਮੈਂ ਸਿੰਘ ਸਾਹਿਬ ਕੋ ਮੇਰਾ ਫਰਜ਼ ਵੀ ਬਣਦਾ ਪਰ ਪ੍ਰਧਾਨ ਜੀ ਸਾਹਿਬ ਨੇ ਪ੍ਰਧਾਨ ਜੀ ਅਸਤੀਫਾ ਦੇ ਕੇ ਵਾਪਸ ਲੈਣ ਦੀ ਗੱਲ ਉਹ ਮੈਂ ਉਹ ਜਿਹੜਾ ਮੈਂ ਦੇਣਾ ਸੀ ਦੇ ਦਿੱਤਾ ਇਹ ਹੁਣ ਬਾਰਕਿੰਗ ਕਮੇਟੀ ਕਮੇਟੀ ਵੱਲੋਂ 18 ਮਾਰਚ ਨੂੰ ਕੰਮ ਸ਼ੁਰੂ ਕਰਨ ਦਾ ਬਾਰਕਿੰਗ ਬਾਰਕਿੰਗ ਕਮੇਟੀ ਨੇ ਦੇਖਣਾ ਆ ਉਹ ਬਾਰਕਿੰਗ ਕਮੇਟੀ ਕੀ ਕਰਦੀ ਉਹਨਾਂ ਦਾ ਉਹਨਾਂ ਦਾ ਆਪਣੇ ਪੈਰੋਗਰ ਜੀ ਵਰਕਿੰਗ ਕਮੇਟੀ ਨੇ ਤੁਹਾਨੂੰ ਅਸਤੀਫਾ ਵਾਪਸ ਲੈਣ ਲਈ ਕਿਹਾ ਫੇਰ ਚਲੋ ਫੇਰ ਮੈਂ ਸੋਚੂਗਾ ਫੇਰ ਮੈਂ ਵਾਪਸ ਤਾਂ ਮੈਂ ਲੈਣਾ ਨਿਕਾ ਇਹ ਤਾਂ ਪੱਕੀ ਗੱਲ ਆ ਪਰ ਪ੍ਰਧਾਨ ਜੀ ਇਹ ਗੱਲਬਾਤ ਤੁਹਾਨੂੰ ਮਨਾਉਣ ਦੀ ਕੋਸ਼ਿਸ਼ ਹੈ ਜਿਹੜੀ ਹੈ ਕਿ ਕਿੰਨੇ ਜਾ ਰਹੇ ਆ ਰਹਿਸਤੇ ਪਹੁੰਚੇ ਸਰ ਫਿਕਰ ਮਜੀਠਿਆ ਕਣੀ ਦੇ ਗਵੀਰ ਸਿੰਘ ਵੀ ਪਹੁੰਚੇ ਚਲੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਜਿਹੜੇ ਮੇਰੇ ਤੇ ਯਕੀਨ ਕਰਦੇ ਆ ਪਰ ਮੈਂ ਜਿਹੜਾ ਬੇਨਤੀ ਕਹੀ ਆ ਇਹ ਕਿਉਂਕਿ ਮੈਂ ਤਾਂ ਦੇ ਚੁੱਕਾ ਹਸਦੀ ਭਾਈ ਹੁਣ ਵਰਕਿੰਗ ਕਮੇਟੀ ਆਪਣੇ ਐਗਜ਼ੀਕਟਿਵ ਕਮੇਟੀ ਦੇਖੂਗੀ ਐਸਜੀਪੀਸੀ ਦੀ ਕੀ ਕਰਨਾ ਉਹ ਪ੍ਰਧਾਨ ਜੀ ਹੁਣ ਚਰਚਾ ਆਵੇਂ ਇਹ ਵੀ ਉੱਠ ਗਈ ਕਿ ਜਿਹੇ ਜ਼ਹਿਦਾਰਤੀ ਵੀ ਪ੍ਰਧਾਨ ਜੀ ਅਸੀਂ ਜਿਹੜੀ ਖਾਲੀ ਹੋ ਸਕਦੀ ਹੈ ਜੋ ਚਰਚਾ ਆਵੇਂ ਉਹ ਚਰਚਾ ਨੂੰ ਅਮੇ ਕਰੀ ਜਾਣੇ ਜਿਹੜੀ ਗੱਲੇ ਨੇ ਉਹਨੂੰ ਆਪਾਂ ਚਰਚਾ ਬਣਾ ਲਏ ਨੇ ਕੋਈ ਚਰਚਾ ਨਹੀਂ ਇਦਾਂ ਦੀ ਗੱਲ ਆ ਰਹੀ ਹੈ ਜੀ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਬਿਲਕੁਲ ਹੀ ਸਾਰੇ ਲੋਕੀ ਦੱਸ ਦੋ ਫਾਰਮਲ ਫਾਰਮਲ ਦੱਸੋ ਜੀ ਤਸਦੀਕ ਪੈਨੂ ਲੈ ਕੇ ਕੀ ਹੁਣ ਸਤਖੰਡ ਸਤਖੰਡ ਨਮਸਕਾਰ ਕਰਨ ਆਇਆ ਸੀ ਜੀ ਜਨਾਬ ਸਿੰਘ ਸਾਹਿਬ ਕੋ ਮੇਰਾ ਫਰਜ਼ ਵੀ ਬਣਦਾ ਪਰ ਪ੍ਰਧਾਨ ਜੀ ਇਹ ਤੁਹਾਡੇ ਦਫਤਰੀ ਫੇਰ ਵਾਪਸ ਲੈਣ ਦੀ ਗੱਲ ਉਹ ਗੱਲਾਂ ਉਹ ਜਿਹੜਾ ਮੈਂ ਦੇਣਾ ਸੀ ਦੇ ਦਿੱਤਾ ਇਹ ਹੁਣ ਪਾਰਕਿੰਗ ਕਮੇਟੀ ਕਮੇਟੀ ਵੱਲੋਂ 18 ਮਾਰਚ ਨੂੰ ਕਮੇਟੀ ਸ਼ੁਰੂ ਕਰਦਾ ਪਾਰਕਿੰਗ ਮਾਰਕਿੰਗ ਕਮੇਟੀ ਨੇ ਦੇਖਣਾ ਆ ਉਹ ਪਾਰਕਿੰਗ ਕਮੇਟੀ ਕੀ ਕਰਦੀ ਉਹ ਉਹਨਾਂ ਦਾ ਆਪਣੇ ਪੈਰੋਗੋ ਜੀ ਵਰਕਿੰਗ ਕਮੇਟੀ ਨੇ ਤੁਹਾਨੂੰ ਅਸਤੀਫਾ ਵਾਪਸ ਲੈਣ ਲਈ ਕਿਹਾ ਫੇਰ ਚਲੋ ਫੇਰ ਮੈਂ ਸੋਚੂਗਾ ਫੇਰ ਮੈਂ ਵਾਪਸ ਤਾਂ ਮੈਂ ਲੈਣਾ ਨੀਗਾ ਇਹ ਤਾਂ ਪੱਕੀ ਗੱਲ ਆ ਪਰ ਪ੍ਰਧਾਨ ਜੀ ਇਹ ਗੱਲਬਾਤ ਤੁਹਾਨੂੰ ਮਨਾਉਣ ਦੀ ਕੋਸ਼ਿਸ਼ ਹੈ ਜਿਹੜੀ ਆ ਕਿ ਕਿਤੇ ਜਾ ਰਹੇ ਆ ਰਸਤੇ ਪਹੁੰਚੇ ਸਰ ਫਿਕਰ ਮਜੀਠਿਆ ਵੀ ਜੀ ਕੀ ਗੱਲਬਾ ਅਨੀਤ ਗਵੀਰ ਸਿੰਘ ਵੀ ਪਹੁੰਚੇ ਚਲੋ ਮੈਂ ਤਾਂ ਮੇਰੇ ਬਾਤ ਕਰਦਾ ਸਾਰਿਆਂ ਦਾ ਜਿਹੜੇ ਮੇਰੇ ਤੇ ਯਕੀਨ ਕਰਦੇ ਆ ਪਰ ਮੈਂ ਜਿਹੜਾ ਬੇਨਤੀ ਕਹੀ ਆ ਇਹ ਕਿਉਂਕਿ ਮੈਂ ਤਾਂ ਦੇ ਚੁੱਕਾ ਹਸਤੀ ਭਾਈ ਹੁਣ ਵਰਕਿੰਗ ਕਮੇਟੀ ਆਪਣੇ ਐਗਜ਼ੀਕਟਿਵ ਕਮੇਟੀ ਦੇਖੂਗੀ ਐਸਜੀਪੀਸੀ ਦੀ ਕੀ ਕਰਨਾ ਉੱਤੇ ਪ੍ਰਧਾਨ ਜੀ ਹੁਣ ਚਰਚਾ ਆਵੇਂ ਇਹ ਵੀ ਉੱਠਦੀ ਆ ਕਿ ਜਹੇਦਾਰਤੀ ਵੀ ਪ੍ਰਧਾਨ ਜੀ ਇਸ ਜਿਹੜੀ ਖਾਲੀ ਹੋ ਸਕਦੀ ਜੋ ਚਰਚਾ ਆਵੇਂ ਉਹ ਚਰਚਾ ਕਾਨੂੰ ਆਮੇ ਕਰੀ ਜਾਂਦੇ ਜਿਹੜੀ ਗੱਲੇ ਨੇ ਉਹਨੂੰ ਆਪਾਂ ਚਰਚਾ ਬਣਾ ਲਏ ਨੇ ਕੋਈ ਚਰਚਾ ਨਹੀਂ ਇਦਾਂ ਦੀ ਗੱਲ ਆ ਰਹੀ ਹੈ ਜੀ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਬਿਲਕੁਲ